ਇੱਧਰ। ਉਹ ਬੰਦੇ ਆ ਗਏ। ਸਤਿ ਸ਼੍ਰੀ ਅਕਾਲ। ਮਿੱਤਰੋ, ਠੰਡ ਇੰਨੀ ਜੇ ਨਾ ਪੁੱਛੋ ਹੀ ਨਾ ਵਾ। 2 ਵੱਜ ਚੱਲੇ 2 ਤੇ ਫਿਲਹਾਲ ਧੁੰਦ ਵੇਖੋ ਤੁਸੀਂ, ਚੈੱਕ ਕਰੋ। ਸੂਰਜ ਮਾੜਾ ਜਿਹਾ ਦੀਂਹਦਾ। ਹੋਰ ਫਿਲਹਾਲ ਬੜਾ ਲੱਗਿਆ ਪਾ ਧੂਣੀ। ਇਹਨੂੰ ਤਾਂ ਇੱਦਾਂ ਹੀ ਅੱਗ ਲੱਗ ਜੂ।
ਲਾ ਇਹਨੂੰ ਇੱਥੇ ਲਾ। ਸਰਾਬਾ ਇਹਨੂੰ ਵੀ ਹੋਇਆ ਕੁੜੀ।
ਹਾਂ, ਲੱਗ ਗਈ, ਲੱਗ ਗਈ।
ਲੱਗੂ ਬਹੁਤ ਸੁੱਕੀ ਆ ਵਿੱਚੋਂ।
ਚੱਲ।
ਇੱਥੇ ਪਾਲਾ ਰਹਿੰਦਾ ਮੱਝਾਂ ਦਾ। ਪਾਲਾ ਕੱਢ ਦੇਣਾ ਧੂੰਆਂ, ਅੱਗੇ ਬਾਲ ਦਿੰਦੇ ਸੀ ਅੱਗੇ ਲੋਕ ਕੱਢਦੇ ਆਪਾਂ।
ਹੁਣ ਹੀਟਰਾਂ ਤੇ ਆ ਗਏ ਲੋਕ।
ਹੈਂ?
ਹੀਟਰ ਲਾ ਕੇ ਬੈਠੇ ਰਹਿੰਦੇ।
ਆਹੋ।
ਨਿਕਲਾ ਨਿਕਲਾ ਸੂਰਜ ਮਿੱਤਰੋ, ਧੂੰਆਂ ਵੇਖੋ ਕਿੰਨਾ ਹੋਇਆ ਭੈਣ। ਓਹੋ, ਆ ਦੀਂਹਦਾ ਹੀ ਨਹੀਂ ਕੁਛ। ਓਹੋ ਹੋ। ਓਹ ਓਹ, ਅੱਖਾਂ ਭਰ ਗਈਆਂ। ਨਹੀਂ ਬਲਦੀ ਹੈ।
ਇਹ ਪਤਾ ਧੂਣੀ ਲੱਗਣਾ।
ਹਾਂ।
ਧੂਣੀ ਬਲਦੀ ਆ। ਹਾਂ। ਲੋ ਪੁੱਤ, ਅੱਗ ਦੇ ਨੇੜੇ ਨਾ।
ਆ ਛੇਕ ਲੋ। ਇੱਧਰ ਉਰੇ ਆ, ਉਧਰ ਧੂੰਆਂ ਪੈ ਜਾਊਗਾ। ਉਰੇ ਆ ਜਾ। ਇੱਧਰੋਂ ਸੇਕ ਲੋ ਫੜ ਕੇ। ਹਾਂ। ਕਿਵੇਂ ਸੇਕਦਾ ਹੁੰਦਾ ਫਤਿਹ? Very good. ਸੇਕ ਲੋ, ਸੇਕ ਲੋ, ਦੂਜਾ ਹੱਥ ਵੀ ਸੇਕ ਲੋ, ਦੂਜਾ ਹੱਥ ਵੀ ਸੇਕ ਲੋ। ਹਾਂ। ਮੁੰਦਰੀ ਦਿਖਾਈ।
ਹੈ ਹੀ ਨਹੀਂ।
ਆ ਯਾਰ, ਲਾਹ ਤੀ ਮੁੰਡੇ ਨੇ ਯਾਰ। ਦਾਦਾ ਮੁੰਦਰੀਆਂ ਪਾਉਣ ਲੱਗ ਗਿਆ ਹੁਣ।
ਮੈਂ ਨਾ ਗੱਲ ਛੱਡ ਦੇ ਤੇਰੀ ਜਸ ਬੱਬੂ, ਤੈਨੂੰ ਕੀ ਕੀ ਦੱਸਾਂ।
ਉਹ ਭਰਾਵਾ, ਇਹ ਤੇਲ ਤੂਲ ਹੀ ਪਵਾ ਦਿਆ ਕਰ।
ਤੇਲ ਪਾਉਣੇ ਆ।
ਐਂ ਲੈ ਜਾਣਾ ਇਹਨੂੰ।
ਮੈਂ ਭਾਈ ਟੈਂਕੀ ਬਣਾਉਣੀ ਆ ਬਸ।
ਸਰਵਿਸ ਕਰਾ ਕੇ ਛੱਡ ਕੇ ਆਈ ਉਹਨੇ ਦੀ। ਉਹ ਮੋਟਰਸਾਈਕਲ ਤੇ ਨਹੀਂ ਜਾਣਾਗਾ।
ਫਿਰ ਜਹਾਜ਼ ਤਾਂ ਲਿਆਉਣੋਂ ਰਿਹਾ ਮੈਂ।
ਠੰਡ ਪਤਾ ਕਿੰਨੀ ਆ?
ਫਿਰ ਝੂਠ ਕਿਉਂ ਮਾਰੀ ਜਾਂਦਾ? ਘਰੇ ਮੋਟਰਸਾਈਕਲ ਖੜਾ ਹੈ ਨੀਗਾ।
ਹੁਣ ਆਇਆ ਡੈਡੀ ਅਜੇ।
ਇਹ ਝੂਠ ਬਾਹਲੇ ਮਾਰਨ ਲੱਗ ਗਿਆ ਜੀ, ਜੂਤ ਖਾਊਗਾ ਬਾਕੀ ਦਿਨ ਇਹ।
ਹਾਂ, ਤੂੰ ਅਜੇ ਮਾਰਦਾ ਸੀ ਝੂਠ।
ਸਤਿ ਸ੍ਰੀ ਅਕਾਲ ਭਾਬੀ।
ਮੋੜ ਮੋਟਰਸਾਈਕਲ।
ਲੋ ਮਿੱਤਰੋ, ਲਾਈਨ ਚੱਲੇ ਸੀ ਬਾਈ ਨੂੰ,
ਐ ਜੋ ਵੰਗਾਰ ਹੈ।
ਉਹ ਵੀ ਫ੍ਰੀ ਦੀ।
ਕਹਿੰਦਾ ਮੋਟਰਸਾਈਕਲ ਤੇ ਨਹੀਂ ਆਉਣਾ, ਹੁਣ ਮੈਂ ਹੈਗਾ ਮੋਟਰਸਾਈਕਲ ਕੋਲੇ, ਕੀ ਕਰੀਏ?
ਗਲਤ ਗੱਲ ਆ ਯਾਰ।
ਐਨੀ ਠੰਡ 'ਚ ਆਪਾਂ ਆਪ ਚੱਲੇ ਹੁਣ ਲੈਣ।
ਬਾਅਦ ਦਾਤਾ ਬਹਿਣਾ ਨਹੀਂ ਉੱਥੇ, ਉਹਨੂੰ ਕਿਹਾ ਮੇਰੇ ਮਗਰ ਬਹਿ ਚੱਲ।
ਨਹੀਂ ਵੀਰੇ, ਆਪਾਂ ਉਹਨੂੰ ਪਾ ਕੇ ਲੈ ਆਵਾਂਗੇ, ਬਹਿਣਾ ਨਹੀਂਗਾ ਬਸ।
ਬਸ ਠੀਕ ਹੈ, ਬਹਿ ਕੇ ਕਰਨਾ ਕੀ ਉੱਥੇ, ਆਪ ਤਾਂ ਗੱਡੀ ਚੜ੍ਹ ਕੇ ਆ ਜੂਗਾ, ਆਪਾਂ ਉਹਨੂੰ ਰਾਤ ਨੂੰ ਫੇਰ ਮੋਟਰਸਾਈਕਲ ਤੇ ਭੇਜੂਗਾ।
ਬੰਦ ਕਰੀਏ।
ਕਹਿੰਦੇ ਡੱਬ ਵਾਲੀ ਆ ਗਏ ਓਏ, ਟਰੈਕਟਰ ਥੱਲੇ ਨਾਲ ਤੇਰੀ ਸਾਲਿਆ ਜੀਪ ਦੇ ਟਾਇਰ ਘੈਂਟਾ ਨਾ।
ਹਾਂ, ਘੈਂਟ ਲੱਗੀ ਆ। ਗੁੱਡੀ ਫਿਰਾਂ ਦੀ ਗੁੱਡੀ।
ਚਲਾ ਵੀ ਚਲਾ, ਡੱਬ ਵਾਲੀ ਧੁੱਪ ਨਿਕਲੀ ਆ।
ਹੋਰ ਆਹ ਇੱਕ ਅੜਦੀ ਕਹਿੰਦੇ ਐਕਟਰ ਕਿੱਥੇ ਹੈ? ਹੋਰ ਫੋਨ ਲਾ ਕੇ ਤਾਂ ਪੁੱਛ ਲਈਏ।
ਪਹਿਲਾਂ ਦੁਕਾਨ ਤੇ ਚੱਲ, ਉਹਨੂੰ ਕਹਾਂਗੇ ਦੁਕਾਨ ਤੇ ਆਇਆ ਤੁਰ ਕੇ।
ਇਹਨੂੰ ਕਹ ਚੱਕੀ ਮੜੀ ਜੀ ਭੱਠੀ ਹੱਥ ਦੇ।
ਲੋ ਕਹਿੰਦੇ ਹਜੇ ਇੰਜਣ ਤੱਕ ਨਹੀਂ ਰੱਖਿਆ। ਹੋਰ ਯਾਰ ਹਜੇ ਫਿੱਟ ਕਰੀ ਜਾਂਦਾ,
ਬਾਈ ਹੀਟਰ ਚੱਲੀ ਜਾਂਦਾ ਯਾਰ।
ਕੀ ਹਾਲ ਚਾਲ?
ਹਾਏ ਹਾਂ,
ਹਜੇ ਫਿੱਟ ਕਰੀ ਜਾਂਦਾ ਯਾਰ।
ਤੇਜ਼ ਕਰ ਯਾਰ ਇਹਨੂੰ।
ਫੇਰ ਮਤਲਬ ਕਿ ਅੱਜ ਨਹੀਂ ਮਿਲਦੀ ਗੱਡੀ,
ਗੱਡੀ ਬਈ ਮੈਂ ਸ਼ਾਮ ਤੱਕ ਦੇਣੀ ਦੇਣੀ ਯਾਰ, ਸਾਰਾ ਕੰਪਲੀਟ ਆ, ਰਿੰਗ ਪਾਉਣਾ।
ਸ਼ਾਮ ਨੂੰ ਗੱਡੀ ਲੈ ਕੇ ਆ ਜੀ ਆਪ।
ਕਾਹਨੂੰ?
ਆ ਮੈਂ
ਪਿੰਡ ਲੈ ਆਈ ਗੱਡੀ।
ਕਿਵੇਂ?
ਪਿੰਡ ਲੈ ਆਇਓ ਗੱਡੀ।
ਕਿੱਥੋਂ? ਅੱਜ ਮੈਂ ਤਾਂ ਲੈ ਆਊਗਾ, ਮੈਂ ਤਾਂ ਲੈ ਆਊਗਾ।
ਹੋਰ
ਤੇ ਬਰਾਬਰ ਤੂੰ ਕੱਲ ਫੋਨ ਸਾਰਾ ਦਿਨ ਬੰਦ ਕਰੀ ਬੈਠਾ ਯਾਰ, ਸਾਡੀ ਵੀ ਕੋਈ ਗੱਲਬਾਤ
ਹਾਂ, ਉਹ ਯਾਰ ਫੋਨ ਮੇਰਾ ਖਰਾਬ ਹੋ ਗਿਆ ਸੀ।
ਇਹ ਫੜਿਆ ਗਿਆ ਸੀ, ਫੜਿਆ ਗਿਆ ਸੀ।
ਹੁੰਦੀ ਹੈ ਯਾਰ, ਹਨਾ?
ਭਾਬੀ ਨੇ ਫੜ ਲਿਆ ਸੀ ਕੁੜੀ ਨਾਲ ਗੱਲਾਂ ਕਰਦਾ, ਘਰ ਵਾਲੀ ਨੇ ਫੜ ਲਿਆ ਸੀ ਕੁੜੀ ਨਾਲ ਗੱਲਾਂ ਕਰਦਾ
ਹੱਦ ਹੋ ਗਿਆ ਹੈ। ਮਹੀਨੇ ਬਾਅਦ ਆਇਆ ਤੇਰਾ ਨਾ,
ਆ ਮਰੀ ਜਾਂਦੇ।
ਹੈ।
ਮਹੀਨੇ ਬਾਅਦ ਛੁੱਟੀ ਤੇ ਆਇਆ ਸੀ।
ਹੋਰ
ਹੋਰ
ਵੀਆ ਨਾ
ਹੋਰ ਬਾਈ ਕੀ ਹਾਲ ਚਾਲ ਯਾਰ? ਗਲਤ ਗੱਲ ਨਾ ਬਈ ਯਾਰ, ਗਲਤ ਗੱਲ ਆ ਜੱਗੇ ਯਾਰ ਤੇਰੀ,
ਪਰਾਂ ਹੋ ਜਾ, ਮੈਂ ਤੈਨੂੰ ਦੱਸੀ। ਆਏ ਓਏ ਕੋਟ ਦੇ ਕਿੱਡਾ ਪਾਇਆ ਜੱਟ ਨੇ, ਕੋਟ ਹੈ, ਕੋਟੀ ਥੱਲੇ ਹੀ ਕਮੀਜ਼ ਹੈ।
ਕੁੜੀ ਹਨਾ ਬੇਟਾ ਲਾਂਤੀ ਆ ਯਾਰ ਭੈਣ ਚੋਦ ਕਿੱਥੇ ਜੰਮੇ
ਗਲਤ ਗੱਲ ਆ ਇਹ ਜੱਗੇ ਯਾਰ।
ਲਾਹਨਤ ਹੀ ਨਹੀਂ ਬਾਈ ਯਾਰ, ਲੈ ਹੱਦ ਹੋਈ ਵੀ ਆ ਯਾਰ।
ਪਿਆ।
ਤੈਨੂੰ ਲੈਣ ਆਇਆ ਭਾਵੇਂ ਭੈਣ ਚੋਦ ਰੁੜ ਕੇ ਆਉਂਦਾ।
ਇਹ ਬਸ਼ਰਮ ਕਰਕੇ ਲਿਆਂਦਾ ਬਾਈ ਇਹਨੂੰ, ਮੈਂ ਆਉਂਦਾ ਨਹੀਂ ਕਿਹਾ ਛੱਡ ਪਰੇ ਆਪੇ ਆ ਜੂ ਉਹ।
ਆਇਆ ਨਾ ਫਿਰ ਉੱਥੋਂ ਨਾਕੀ ਦੇ ਬਲਟ ਪਾਉਣ ਤੇ ਦਿੱਕਤ ਆ ਜਾਂਦੀ ਹੈ।
ਤੇਰੇ ਆਉਣ ਤੋਂ ਪਹਿਲਾਂ ਬਈ ਚਾਹ ਮੰਗਾ ਲਈ।
ਬਾਈ ਚਾਹ ਥੋੜੀ ਪਾਇਓ ਮੈਨੂੰ ਚੰਗਾ।
ਉਹ ਹਾਂ, ਫਿਰ ਆਇਆ ਨਾ ਝੂੜੇ ਵਗੈਰਾ ਲੈਣ ਸਰਾਣੇ ਵਾਲੇ
ਰਹਿਣ ਦੇ ਪਾਉਣ ਦੇ, ਜਿਵੇਂ ਮਰਜ਼ੀ ਪਵਾਵਾਂ ਪੈ, ਮੈਂ ਤੈਨੂੰ ਕਹਿ ਨਹੀਂ ਰਿਹਾ ਮਹੀਨੇ ਬਾਅਦ ਪਾਉਂਗਾ।
ਨਹੀਂ ਨਹੀਂ ਬਾਈ,
ਸਹੀ ਗੱਲ ਬਈ, ਕੋਸ਼ਿਸ਼ ਕਰ ਲਈ ਯਾਰ ਚੰਗਾ।
ਮੈਂ ਕੋਸ਼ਿਸ਼ ਕਰਦਾ।
ਨਹੀਂ ਨਹੀਂ, ਕੋਸ਼ਿਸ਼ ਕਾਸ਼ਿਸ਼ ਨਹੀਂ, ਮੇਰੀ ਗੱਲ ਕਰਾ ਦੇ ਉਹਦੇ ਨਾਲ, ਕਰਾ ਦੇ।
ਗੱਲ ਕਾਹਦੀ ਕਰਾਉਣੀ ਆ? ਐਵੇਂ ਕਾਹਤੋਂ ਕਰਾਦਾ ਤੇਰੇ ਇੱਕ ਲੰਡੂ ਰੂਟ ਪਿੱਛੇ ਭੈਣ ਚੋਦ ਮੈਂ ਗੱਲ ਕਰਾਵਾਂ ਤੇਰੀ।
ਸਹੀ ਗੱਲ
ਕੀ ਗੱਲ,
ਹੈ ਯਾਰ।
ਪਿਆ ਖੋਲੀ ਅਲਮਾਰੀ ਖੋਲੀ,
ਬਾਹਲਾ ਟਾਈਮ ਸੀ ਕੰਮ ਦਾ।
ਇੱਥੇ ਚੂਹਾ ਪਿਆ, ਉਹ ਖੋਲੀ ਬਾਹਰ ਇੱਥੇ ਕੱਪੜਾ ਚੱਕੋ, ਇੱਥੇ ਪਿਆ ਯਾਰ, ਉਹ ਪਿਆ। ਲਾਈਟ ਜਗਾ ਲੈ ਦੀ, ਲਾਈਟ ਜਗਾ ਵੀ ਨਾ।
ਤੇਰੀ ਲਾਈਨ ਨਹੀਂ ਚੱਲਦੀ।
ਸਹੀ ਹੈ ਯਾਰ।
ਸਹੀ ਆ ਯਾਰ, ਪ੍ਰਗਟ ਯਾਰ। ਆਹ ਲਾਈਟ ਵੇ ਰੱਖੀ ਚੋਬਰ ਨੇ।
ਯਾਰ।
ਇਹ ਮੱਥੇ ਤੇ ਲਾਉਣ ਵਾਲੀ ਹੈ?
ਹਾਂ।
ਯਾਰ ਮੱਥੇ ਵਾਲੀ ਹੈ ਇਹ, ਐਂ ਵਧੀਆ ਸੈਂਸਰ ਹੋ ਜਾਂਦਾ ਹੈ ਸੈਂਸਰ।
ਅੱਛਾ, ਆਟੋਮੈਟਿਕ ਜਾ ਕੇ ਬੰਦੀ ਹੈ।
ਆਰਡਰ ਤੇ ਮੰਗਾਈ ਹੈ।
ਉਹਨਾਂ ਨੇ ਚੋਬਰ ਆਰਡਰ ਤੇ
ਕੋਈ ਗਲਤੀ ਕਰਾਈ ਹੈ।
ਕਰ ਗੱਲ ਬਾਈ।
ਆ ਲੈ ਆ ਯਾਰ, ਸਹੀ ਹੈ ਯਾਰ।
ਹਾਂ, ਵਧੀਆ ਹੈ।
ਚੱਲ ਚੱਲੀਏ ਫਿਰ ਬਾਈ।
ਕਿੱਥੇ ਜਾਣਾ ਹੁਣ?
ਘਰੇ, ਹੋਰ ਕਿੱਥੇ।
ਆ ਲੈ।
ਨਹੀਂ, ਕਿੰਨਾ ਟਾਈਮ ਲੱਗੂਗਾ ਇੱਥੇ ਬਾਈ?
ਸ਼ਾਮ ਤੱਕ।
ਅੱਜ ਮੇਰੇ ਕੋਲ ਰਹਿ ਪੜ ਗਏ, ਹੋਰ ਦੱਸੀ।
ਬਸ
ਲੈ।
ਅੱਜ ਨਹੀਂ ਦਿੰਦਾ, ਸ਼ਾਮ ਨੂੰ ਲੈ ਕੇ ਆਊਗਾ ਗੱਡੀ ਰਾਤ ਨੂੰ।
ਗੱਲ ਤਾਂ ਰਹਿਣ ਦੋ ਹੀ ਹੈ।
ਘੱਟ ਤੋਂ ਘੱਟ 10 ਵੱਜ ਜਾਣੇ ਆ।
ਰੋਟੀ ਮੰਗਾ ਲੈਂਦੇ।
10 ਨਹੀਂ ਵੱਜਦੇ।
ਕਿੰਨੇ ਵੱਜ ਜਾਣਗੇ ਫਿੱਟ ਕਰਨ ਦੇ? 10 ਵੱਜ ਜਾਣਗੇ।
ਹਾਂ, ਮੈਂ ਇੱਥੇ ਆ ਰਾਤ ਦੇ ਵੱਜਣਗੇ।
ਹਾਂ ਬਸ।
ਹੁਣ ਪਤਾ ਹੀ ਹੈ ਰਾਤ ਹੁਣ ਆਹ ਸਾਹਮਣੇ ਵੇਖੋ, ਇੱਥੇ ਹੁਣ ਕੋਈ ਗੱਡੀ ਘੱਟੋ ਘੱਟ ਅੱਜ ਗੱਡੀਆਂ ਤਿੰਨ ਮੋੜੀਆਂ,
ਬਸ
ਬਾਈ,
ਦੇਖੇ ਤਿੰਨ ਗੱਡੀਆਂ ਮੋੜਤੀਆਂ ਉਹਨੇ।
ਮੈਂ ਇਹਨੂੰ ਰਾਤ ਹੀ ਕਹਿ ਤਾ ਸੀ, ਮੈਂ ਕੋਈ ਕੱਲ੍ਹ ਨੂੰ ਕੋਈ ਗੱਡੀ ਨਾ ਫੜੀ, ਮੈਂ ਕੱਲ੍ਹ ਨੂੰ ਗੱਡੀ ਕਿਸੇ ਹਾਲਤ ਚਾਹੀਦੀ ਆ।
ਕਿਉਂਕਿ ਬਾਈ ਪਾਣੀ ਛਿੜਕਾਂ ਤੇ ਪੂਣੀ ਕਣਾ ਪੱਗ ਦੀ ਟੀਸੀ ਜਿੰਨੀ ਟੌਰ ਕਰ।
ਮੈਂ ਕਿਹਾ ਲਾਲ ਘੱਟ ਜੀ, ਮੈਂ ਕਿਹਾ ਸਰਵਿਸ ਕਰ ਦੇ। ਮੈਂ ਕਿਹਾ ਬਈ ਯਾਰ ਅੱਜ ਕੁਝ ਵੀ ਨਹੀਂ ਹੁੰਦਾ, ਮੈਂ ਕਰਦਾ ਹੀ ਨਹੀਂ।
ਹਾਂ
ਯਾਰ ਬਾਈ ਚੱਕਰ ਪਤਾ ਕੀ ਆ, ਅਗਲਾ ਕੰਮ ਫਿਰ ਰੀਜਨਲ ਹੀ ਕਰਕੇ ਦਊਗਾ ਯਾਰ, ਹਨਾ ਵੀ। ਹੁਣ ਜਗਾੜ ਲਵਾ ਲਾ ਤੇ ਫਿਰ ਤੈਨੂੰ 1 ਮਿੰਟ 'ਚ ਬੰਨ ਦੇਣਗੇ। ਐਂ ਛੱਟਣਾ ਉਹਨਾਂ ਨੇ, ਚਲੋ ਜੀ ਮਾਰੋ ਸੈਲਫ ਸਾਹਿਬ ਜੀ, ਖਿੱਚੋ ਚੰਡੀਗੜ੍ਹ ਨੂੰ।
ਸਹੀ। ਇਹ ਕਹਿੰਦਾ ਵੀ ਨਵੀਂ ਬਣ ਗਈ ਹੁਣ ਜਮਾਂ ਇਹ।
ਹਾਂ ਜਮਾ
ਜਵਾ ਨਵੀਂ।
ਕੰਪਨੀ ਨਾਲ ਫੁੱਲ ਗਾਰੰਟੀ ਤੇ ਹੋਊਗੀ, ਫੁੱਲ ਗਾਰੰਟੀ।
ਬਸ ਹੋਰ ਦੱਸ।
ਮੈਂ ਖਵਾ ਦਿੰਦਾ।
ਪਰਾਂ ਹੋਇਆ ਯਾਰ, ਮੈਂ ਤਾਂ ਚਪੇੜੇ ਖਾਏਗਾ।
ਚੱਲ ਮੈਂ ਇੱਕ ਦਾ ਖਾ ਲਾ।
ਉਹ ਕਹਾਂ ਖਾਣ।
ਚੱਲ ਚੱਲੀਏ ਫਿਰ।
ਕੀ ਪਤਾ ਕਿੱਥੇ ਹੱਥ ਲਾ ਕੇ ਆਇਆ ਕੰਜਰ ਤੇ।
ਉਹ ਚੱਲ।
ਸਹੀ ਗੱਲ ਆ। ਚੱਲ ਚੱਲੀਏ। ਹਟ ਜਾ ਯਾਰ, ਮੁੱਛਾਂ ਬੜੀਆਂ ਸੈੱਟ ਕਰਾਈਆਂ।
ਆਏ ਹਾਏ, ਇਹਦੀਆਂ ਮੁੱਛਾਂ
ਉਹ ਨਹੀਂ ਕਰਾਈਆਂ ਭਰਾਵਾ, ਨਹੀਂ ਕਰਾਈਆਂ। ਕਹਦੇ ਬਾਦਲ ਸਾਹਿਬ।
ਆ ਜਿਹੜਾ ਤੂੰ ਆ ਜਿਹੜਾ ਮੁੱਛਾਂ
ਯਾਰ
ਬਾਦਾ ਸ਼ਾਹ।
ਤੇ ਜਿਹੜਾ 500
ਹੈ ਓਏ।
ਆ ਜਿਹੜਾ ਕੁੰਡਲ
ਰੁਪਿਆ ਲਾਇਆ ਨਾ ਤੂੰ,
ਨਹੀਂ ਨਹੀਂ, ਖੜ ਜਾ ਬਾਈ
ਪਵਾਇਆ ਨਾ ਜਿਹੜਾ ਤੂੰ।
500 ਰੁਪਿਆ ਜਿਹੜਾ ਮੁੱਛਾਂ ਤੇ ਲਾਇਆ ਨਾ, ਜਿਹੜਾ 500 ਰੁਪਿਆ ਇਹਨੇ।
ਵੱਲ ਕਰੀ। ਬਾਦਲ ਸਾਹਿਬ ਕਹਿੰਦੇ ਨੀ ਤੂੰ ਮੇਰੀ ਬੁੱਕਲ ਵਿੱਚ ਹੋਵੇ।
ਚੱਲ ਯਾਰ।
ਲੈ ਵੀ
ਇੱਥੇ ਤੇਰੇ ਖਾਤਮਾ ਨੇ ਰੋਕ ਲੈਣਾ, ਤੁਰਿਆ ਫਿਰ ਲੈ ਗਿਆ ਮੁੜ।
ਸ਼ਹੀਦੀਆਂ ਪੈਣਗੀਆਂ ਹੁਣ।
ਨਹੀਂ, ਉਹ ਇੱਧਰ ਹੀ ਕਰ ਲਈ, ਤੈਨੂੰ ਦੱਸਦਾ ਮੈਂ।
ਐਂ ਹੀ ਚੱਲਾਂਗੇ। ਬਹਿ ਜਾ ਬਾਈ, ਆ ਜਾ। ਵਿਚਾਲੇ ਵਾ ਬਾਈ ਓਏ, ਵਿਚਾਲੇ ਵਾ ਇਹਨੂੰ, ਵਿਚਾਲੇ ਵਾ।
ਮੈਂ ਨਹੀਂ, ਮੈਂ ਹੋਣਾ ਵਿਚਾਲੇ ਐਵੇਂ ਮੈਂ ਬੈਠੂ ਵਿਚਾਲੇ ਜਿਹੜੀ ਦੇ।
ਫੁੱਲਾਂ ਦੀ ਦੁਕਾਨ ਦੇ ਦੇਣੇ ਤੈਨੂੰ ਬਣਾ ਕੇ ਦੁਕਾਨ ਤੇ।
ਆਹੋ
ਇੱਧਰ ਇੱਥੋਂ ਮੋੜ ਲਾ, ਆਹ ਇੱਧਰ ਮੋਟਰਸਾਈਕਲ ਆ, ਇੱਧਰ ਮੋੜ ਲਾ, ਇੱਧਰ ਆਨੇ ਆ। ਕੁੜੀ ਹੈ ਡੋਨੇ ਹੈ। ਚੱਲ ਇਹ ਪਤਾ ਲੱਗ ਗਿਆ ਕਿਹੜੀ ਗਲੀ ਹੈ?
ਉੱਥੋਂ ਐ ਹੋ ਜਾਂਗੇ ਗੋ।
ਕਿੱਥੋਂ ਕਿੱਥੋਂ
ਉਹ ਸਿੱਧਾ ਨਿਕਲਦਾ ਰੋਡ ਯਾਰ ਉਧਰ ਨੂੰ, ਉਹ ਜਿਹੜਾ ਜਿੱਥੇ ਕੱਟ ਗਿਆ
ਕਿੱਧਰ ਨੂੰ ਕਿੱਥੇ?
ਵਿਚਾਲੇ ਰੋਡ ਦੇ। ਹੋਰ ਭੈਣ ਕਿੱਥੇ ਆ ਕੱਟ?
ਆਵੇ ਬਾਈ, ਜੀਪ ਤਿਆਰ ਹੁੰਦੀਆਂ ਇਹ ਵੱਢ ਵੱਢ ਕੇ ਉਹ ਤਿਆਰ ਕਰਦੇ ਆ।
ਮੈਨੂੰ ਵੀ ਪਤਾ ਜੀ ਬਾਈ। ਜੀਪ ਤਿਆਰ ਕਰਾ ਲਾ ਓਏ।
ਮੈਂ ਕਰਾਉਣੀ ਆ। ਓਏ ਗਾਂ ਟੱਪਾਂ ਆਨੇ ਆਏ ਆ।
ਸੋਹਣੀ ਲੱਗਦੀ ਆ।
ਮੈਂ ਲੈਣੀ ਹੈ ਜੀ ਐ।
ਨਹੀਂ ਮੰਨਦਾ ਨਾ ਬਾਈ ਤੂੰ?
ਆ ਜ਼ਿਆਦਾ ਸੋਹਣੀ।
ਆ ਪਤਲੇ ਟਾਇਰਾਂ ਵਾਲੀ ਸੋਹਣੀ ਲੱਗਦੀ ਆ।
ਉਹ ਨਹੀਂ, ਇਹ ਬੁੱਢਿਆਂ ਨਹੀਂ ਪਸੰਦ।
ਆ ਦੇ ਖੜੀ ਉਹ, ਬੱਲੇ ਤੇਰੇ।
ਇੱਧਰ ਕੱਢ ਯਾਰ, ਇੱਧਰ ਕੱਢ ਦੇ। ਚੱਲ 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 ਹੱਥ
ਉਹ ਪਟਾਕੇ ਮਾਰੀ ਜਾਂਦੀ ਓਏ।
ਲੋਈ, ਉਹ ਲੋਈ ਬਸ ਸੜ ਗਈ ਤੇ।
ਉਹ ਤੇਰੀ ਓਏ।
ਨਹੀਂ ਸੜੀ ਭਰਾਵਾ।
ਨਹੀਂ ਭਰਾਵਾ।
ਉੱਥੇ ਤਾਂ ਅੱਗੇ ਨਹੀਂ।
ਹਾਂ। ਡਰਦੀ ਕਿਉਂ ਆ?
ਤੇ ਤੂੰ ਡਰਦਾ ਵੀਰੇ, ਤੂੰ ਚੱਲ ਗਿਆ ਅੱਗੇ।
ਲੈ।
ਯਾਰ ਤੇਰੇ ਤੋਂ ਡਰਦੀਆਂ ਯਾਰ।
ਕੀ ਆ?
ਪਸ਼ੂਆਂ ਤੋਂ ਪਸ਼ੂ ਡਰਦੇ ਹੁੰਦੇ ਆ। ਪਸ਼ੂਆਂ ਤੋਂ ਪਸ਼ੂ ਡਰਦੇ ਹੁੰਦੇ ਆ।
ਉਹ ਪਰਲੀ ਨਹੀਂ ਡਰਦੀ।
ਉਹ ਅੰਦਰ ਮੱਝ ਕੋਲ ਜਾ, ਪਰਲੀ ਕੋਲੇ।
ਉਹ ਪੈਂਦੀ ਅੱਗੋਂ ਨਾ।
ਹੂੰ, ਉਹ ਕਹਿੰਦੀ ਲੰਡੂਆਂ ਤੋਂ ਨਹੀਂ ਡਰਦੀ ਮੈਂ। ਸਹੀ ਹੈ, ਵੈਰੀ ਗੁੱਡ, ਨਾਈਸ।
ਉਹ ਇਹ ਰੋਟੀ ਨਹੀਂ ਖਾ ਕੇ ਜਾਂਦੀ।
ਬਣਾਈ ਇਹਦੀ।
ਨਹੀਂ, ਉਹ ਜੋ ਰੋਟੀ ਰਾਟੀ ਖਾਣੀ ਤੁਹਾਡੇ ਘਰੇ ਵੇਖਿਆ ਕਿਵੇਂ ਜਾਂਦਾ।
ਹਾਂ।
ਇੱਕ ਮਿੰਟ, ਬਣਾਈ। ਆਮ ਆਦਮੀ ਪਾਰਟੀ ਮੁਰਦਾਬਾਦ।
ਇਹ ਬੜੀ ਪੱਗ ਵਾਕਈ ਜਗਦੀ ਹੈ ਯਾਰ, ਸੋਹਣੀ ਲੱਗੀ।
ਨਹੀਂ, ਪੱਗ ਸੋਹਣੀ ਲੱਗੀ ਹੁੰਦੀ ਹੈ। ਕੇਸਰੀ ਇਹ ਆਮ ਆਦਮੀ ਪਾਰਟੀ ਵਾਲੀ ਨਹੀਂ ਗੀ।
ਨਹੀਂ, ਹੁਣ ਤਾਂ ਰੰਗ ਕੱਢ ਆਇਆ।
ਯੈਸ। ਤੱਕ ਕਹਿੰਦੇ ਜਿੰਨੇ ਚਿੱਤ ਬੱਲੀਏ ਤੋਂ ਸਾਰੀ ਸੱਜਦੀ, ਉਹਨੇ ਚ ਤਾਂ ਮਿੱਤਰਾਂ ਦੇ ਐਂ ਜੇ ਕਰਦੇ ਮਾੜਾ ਜਿਹਾ ਬੂਟ ਆਉਂਦੇ।
ਅਰੇ ਤੇ ਮਿੱਤਰਾਂ ਦੇ ਬੂਟ ਆਉਂਦੇ। ਚਾਹ ਪਿਆ ਲੈਂਦਾ ਬਾਈ ਨੂੰ ਤੇ ਬਾਈ ਪੁੱਛ ਵੀ ਲੈਂਦਾ ਹਨਾ ਵੀ।
ਕੁੜੀ ਆ 10 ਰੁਪਈਆਂ ਦਾ ਨੂੰ ਐ ਸੀ, ਕਹਿੰਦੇ ਭੁਜੀਏ ਦਾ ਪੈਕਟ ਹੀ ਨਾ ਚੱਕਣਾ ਪਏ ਦੁਕਾਨ ਤੋਂ।
ਤੇ ਉਦੋਂ ਕਹੀ।
ਤੂੰ ਨਾ ਐਡੀ ਐਡੀ ਗੱਲ ਨਾ ਕਰ, ਐਡੀ ਗੱਲ ਨਾ ਕਰ ਫਿਰ।
ਫੋਕੀ ਪੀ ਲੈਂਦੇ ਸੀ, ਫੋਕੀ ਪੀ ਲੈਂਦੇ ਸੀ। ਐਡੀ ਕੋਈ ਕਿਰਨੀ ਹੋਰ ਕਿੰਨੀ
ਜੇ ਮੈਂ ਕੈਮਰੇ ਅੱਗੇ ਪੋਲ ਖੋਲਤੀ ਨਾ ਫਿਰ।
ਖੋਲ ਕੀ ਖੋਲੇਗਾ?
ਭੈਣੇ ਮੇਰੀਏ।